ਤੇ ਉਹਨਾਂ ਦਾ ਕਰਮ ਕੀ ਹੈ? ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਸੇ ਸੰਤਨ ਭਾਈ, ਸੰਤ ਉਹ ਨੇ ਸਤਿਕਾਰਯੋਗ। ਸੰਤ ਦਾ ਜੇ ਅੱਖਰੀ ਆਪਾਂ ਅਰਥ ਥੋੜਾ ਵਿਸਥਾਰ ਕਰਕੇ ਦੇਖੀਏ, ਪਹਿਲਾ ਸ਼ਬਦ ਸੱਸਾ ਹੈ। ਸੱਸੇ ਦਾ ਅਰਥ ਹੈ ਸਿਮਰਨ, ਸੇਵਾ, ਸਹਿਜ, ਸ਼ਾਂਤ। ਤੇ ਜਿਹੜੀ ਟਿੱਪੀ ਹੈ, ਕਹਿੰਦੇ ਉਹ ਨੰਨੇ ਦੀ ਆਵਾਜ਼ ਦਿੰਦੀ ਹੈ, ਉਹਦੇ ਵਿੱਚ ਵੀ ਮੁੱਖ ਪਹਿਲਾ ਨਾਮ ਹੈ। ਫਿਰ ਨਿਮਰਤਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹੜਾ ਤੱਤਾ ਹੈ, ਤੱਤੇ ਦਾ ਅਰਥ ਹੈ ਤਪੱਸਿਆ, ਤੱਤੇ ਦਾ ਅਰਥ ਹੈ ਤਿਆਗ, ਤੱਤੇ ਦਾ ਅਰਥ ਹੈ ਤਿੰਨਾਂ ਗੁਣਾਂ ਤੋਂ ਨਿਰਲੇਪ ਹੋ ਜਾਣਾ, ਤ੍ਰਿਗੁਣ ਤੋਂ। ਤੇ ਪਾਤਸ਼ਾਹ ਕਹਿੰਦੇ ਤਿੰਨਾਂ ਗੁਣਾਂ ਤੋਂ ਨਿਰਲੇਪ ਹੋ ਕੇ ਚੌਥੇ ਪਦ ਦੀ, ਸਹਿਜ ਪਦ ਦੀ ਪ੍ਰਾਪਤੀ ਕਰ।